ਰੰਨਾਂ ਤੇ ਕਾਹਦੀਆਂ ਨੇ ਰੋਬਦਾਰੀਆਂ। ਜਦੋਂ ਮੈਂ ਸੁਰਮਾ ਪੀਸਾਂ, ਲੋਕੀ ਚਰਚਾ ਦੇ ਸਾਰੇ ਤਾਨੇ ਕੁੜੀਆਂ ਦੇ ਮਾਰੇ।
ਚਲਾ, ਚਲਾ ਲੈ, ਚਲਾ, ਚਲਾ, ਚਲਾ।
नहीं, नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, GPS ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਵੇ ਡੌਲਿਆਂ ਦੇ ਕੱਟ ਨਾ ਵਿਖਾ, ਰੰਨਾਂ ਤੇ ਕਾਹਦੀਆਂ ਨੇ ਰੋਬਦਾਰੀਆਂ। ਮੇਰੇ ਵੀਰ ਆਏ ਜੇਲ੍ਹਾਂ ਕੱਟ ਕੇ, ਮੈਂ ਉਹਨਾਂ ਦੇ ਸਿਰਾਂ ਤੇ ਕਰਾਂ ਸਰਦਾਰੀਆਂ।
ਹਾਂਜੀ ਦੋਸਤੋ, ਇੱਕ ਇਸ ਨੂੰ ਦੇਖ ਲਓ, ਇਹ ਮੇਰੇ ਸਾਲੇ ਦਾ ਮਹੰਤ ਜਿਹਾ ਕਿਹੜੇ ਲੱਛਣ ਕਰਦਾ ਵਾ। ਇਹ ਬੁੱਧੀ ਦਾ ਸਾਲਾ ਜਾਪਾਨੀ ਖੁਸਰਾ ਲੱਗਦਾ ਵਾ, ਨਾ ਸਾਲਾ ਕੁੜੀਆਂ 'ਚ ਵਾ, ਨਾ ਇਹ ਸਾਲਾ ਮੁੰਡਿਆਂ 'ਚ। ਇਹ ਸਾਲਾ ਆਪਦੇ ਆਪ ਨੂੰ ਲਹਿਦਾ ਸਟਾਰ ਸਮਝੀ ਜਾਂਦਾ ਵਾ। ਇਹਨੂੰ ਪੁੱਛੇ ਕੋਈ ਸਾਲੇ ਕੁੜੀ ਆ ਵਾ, ਹੈ ਕਿਹੜੀ ਆਈਟਮ ਆ? ਇਹਨੂੰ ਪੁੱਛੇ, ਪੁੱਛਣ ਵਾਲਾ ਹੋਵੇ ਤੇ ਇੱਥੇ ਕੀ ਸਾਬਤ ਕਰਨਾ ਚਾਹੁੰਦਾ? ਇਹ ਸਾਰੇ ਜਿਹੇ ਇੰਪ੍ਰੈਸ਼ਨ ਦੇ ਕੇ। ਬਾਕੀ ਇਸ ਖੁਸਰੇ ਨੂੰ ਕਹੋ, ਭਾਈ ਤੂੰ ਇੰਨਾ ਫੇਮਸ ਨਾ ਹੋ, ਸਰਕਾਰ ਨੇ ਤੇਰੀ ਮਾਰ ਲੈਣੀ ਆ, ਉਹ ਤਾਂ ਤੇਰੇ ਪੱਲੇ ਕੁਛ ਹੈ ਨਹੀਂ ਵਾ। ਭੈਣ ਚੋ ਨੇ ਗਾਣਿਆਂ ਤੋਂ ਵੀ ਮੂੰਹ ਮੋੜਤਾ ਇਹਨੇ ਦਾ, ਗਾਣੇ ਦੀ ਵੀ ਐਸੀ ਤੈਸੀ ਕਰ ਦਿੰਦਾ। ਇਹ ਤਾਂ ਉਹ ਆਈਟਮ ਆ, ਨਾ ਚਿੱਤੜ ਨਾ ਸੀਨਾ, ਇਹ ਆ ਬਿਨਾਂ ਮੰਮਿਆਂ ਤੋਂ ਹਸੀਨਾ। ਇਹਨੂੰ ਹੁਣ ਮੈਂ ਕੀ ਕਹਾਂ, ਇਹ ਕੁੜੀ ਆ ਜਾਂ ਮੁੰਡਾ ਵਾ, ਜਾਂ ਇਹ ਔਰਤ ਆ ਜਾਂ ਖੁਸਰਾ ਵਾ। ਇਹ ਸਾਲਾ ਵਾ ਜਾਪਾਨੀ ਖੁਸਰਾ ਹੀ ਆ, ਨਾ ਤਾਂ ਮੁੰਡਿਆਂ ਚ ਹੁੰਦਾ ਏ। ਬਾਕੀ ਇਹਨੂੰ ਪੁੱਛੇ ਇਸ ਲਈ ਕਿਹੋ ਜਿਹੀ ਰੰਨ ਆ, ਜਿਹਦੇ ਅੱਗੇ ਲੰਨ।
Excuse me, please stop it.
ਇਹ ਮੇਰੇ ਸਾਲੇ ਦਾ ਰੰਨ ਨਹੀਂ ਹੈਗਾ, ਇਹ ਰੰਡਾ ਵਾ। ਇਹ ਬੁੱਧੀ ਦਾ ਰੰਨ ਘੱਟ, ਸਟੂਲਾ ਜ਼ਿਆਦਾ ਲੱਗਦਾ। ਬਾਕੀ ਇਹਨੂੰ ਕਹ ਭੋਰੀ ਚੱਲ, ਤੇਰਾ ਕਿਹੜਾ ਟੈਕਸ ਲੱਗਦਾ? ਇਸ ਰੰਨ ਨੂੰ ਪੁੱਛੇ ਭਾਈ ਕੋਈ, ਉਹ ਫੋਨ ਵੇਚਣਾ ਨਹੀਂ ਆਪਦਾ। ਮੇਰੇ ਸਾਲੇ ਦਾ ਦਰਿਆਈ ਘੋੜਾ। ਦੋਸਤੋ, ਤੁਸੀਂ ਬਚ ਕੇ ਰਿਹਾ ਕਰੋ ਅਜੇ ਤੋਂ। ਇਹ ਬਹਿ ਸਾਲੇ ਸਲਵਾਰ 'ਚ ਤਲਵਾਰ ਲਈ ਫਿਰਦੇ ਹੁੰਦੇ ਆ।
बात तो सही है।
ਬਾਅਦ ਵਿੱਚ ਤੁਸੀਂ ਔਖੇ ਹੋਏ ਨਾ, ਜਿਹੜੇ ਇਹਨਾਂ ਦੇ ਪਿੱਛੇ ਲੱਗ ਜਾਂਦੇ ਹੋ। ਹੈ ਮੇਰੇ ਸਾਲੇ ਦਾ ਵਿੱਚ ਲੈਣੀ ਦਾ। ਜਿਹੜਾ ਸਾਲਾ ਟੁੱਟੇ ਛਿੱਤਰ ਵਾਂਗੂ ਅੱਗੇ ਹੀ ਵਧੀ ਜਾਂਦਾ ਵਾ। ਇਹਨੂੰ ਪੁੱਛੇ ਇਹਦੇ ਅੰਦਰ ਦੇ ਕੇ ਜਾਂ ਡੋਲ੍ਹ ਦੇਵੇ ਕੋਈ। ਇਹਨੂੰ ਤਾਂ ਚਾਚੇ ਕੋਲੇ ਭੇਜਣਾ ਪੈਣਾ। ਚਾਚਾ ਕੱਢੀਂ ਯਾਰ ਇਹਨੂੰ ਚਾਰ ਪੰਜ ਗਾਲਾਂ। ਇਹ ਸਾਲੀ ਕਿਹੜੀ ਪ੍ਰਜਾਤੀ ਆ? ਚਾਚਾ ਚੰਗੀ ਤਰ੍ਹਾਂ ਕੱਢੀਂ ਗਾਲਾਂ ਹੁਣ ਇਹਨੂੰ।
ਓ ਤੇਰੀ ਭੈਣ ਦੀ ਲੰਨ, ਓ ਤੇਰੀ ਭੈਣ ਦੀ ਲੰਨ, ਓ ਕੁੱਤਿਆ।
ਜਦੋਂ ਮੈਂ ਸੁਰਮਾ ਪੀਸਾਂ, ਮੇਰੀਆਂ ਕਰਦਾ ਏ ਰੀਸਾਂ, ਜੇ ਪਲ ਵੀ ਦੂਰ ਹੋ ਜਾਵੇ, ਕਾਲਜੇ ਉੱਠਦੀਆਂ ਚੀਸਾਂ।
ਇਹ ਮੇਰੇ ਸਾਲੇ ਦੀ ਲੰਡਰ ਤੀਵੀਂ ਉਹੀ ਆ, ਜਿਹਦੇ ਪੱਲੇ ਟੈਲੈਂਟ ਧੇਲਾ ਨਹੀਂ ਹੈਗਾ ਤੇ ਚਿੱਤੜ ਹੀ ਦਿਖਾਉਣੇ ਹੁੰਦੇ ਨੇ। ਤੁਸੀਂ ਇਹਦੇ ਅਕਾਊਂਟ ਦੇਖਿਓ, ਇਹਦੇ ਵਿੱਚ ਚਿੱਤੜ ਹੀ ਦਿਖਾਉਣੇ ਹੁੰਦੇ ਆ। ਤੇ ਹੁਣ ਆਹ ਦੇਖ ਲਓ ਇਹਦੇ ਕੀ ਹਰਕਤਾਂ ਨੇ। ਤੇ ਸਾਰੀਆਂ ਚੱਕੇ ਦਾ ਬੱਚਾ ਵਾ, ਇੱਧਰ ਗਾਜਰ ਦਾ ਬੱਕਰਾ ਕੱਢੀ ਫਿਰਦਾ, ਬੱਕਰਾ ਵੀ ਇਹਦੀ ਲੈਣ ਨੂੰ ਫਿਰਦਾ। ਮੈਨੂੰ ਲੱਗਦਾ ਇਹ ਸਾਲੀ ਪਾਰਟ ਟਾਈਮ 'ਚ ਬੱਕਰੇ ਨਹੀਂ ਦਿੰਦੀ ਹੋਣੀ ਆ ਇਹ, ਜਿਹੜੇ ਇਹਦੇ ਲੱਛਣ ਨੇ। ਇਹ ਜੀਨ ਤੋਂ ਦੇਖ ਕੇ ਬੱਕਰਾ ਵੀ ਮੂਡ 'ਚ ਆ ਗਿਆ। ਬੱਕਰਾ ਵੀ ਕਹਿੰਦਾ ਇੱਥੇ ਹੀ ਹੋ ਜਾ ਮੁੱਧੀ, ਇੰਨਾ ਕਿਹਨੇ ਦੇਖਣਾ ਵਾ।
ਟਪਾ ਟਪ, ਟਪਾ ਟਪ, ਟਪਾ ਟਪ।
ਇਹਨੂੰ ਕੋਈ ਆਖੇ ਤੂੰ ਮੇਰੇ ਸਾਲੇ ਦੀ ਬੱਕਰੇ ਨਹੀਂ ਦੇਈਂ, ਮੇਰੇ ਵਰਗੇ ਦਾ ਵੀ ਇਹਦਾ ਡੰਗ ਨਾ ਸਾਰੀਂ।
ਇਹਨੂੰ ਦੇ ਦੇ ਵੱਡੀ ਕਰ ਲਾ ਤੂੰ, ਸਾਡੇ ਵਰਗੇ ਦਾ ਕਿਸੇ ਦਾ ਪਾਣੀ ਨਾ ਕਢਾਈਂ ਗਰੀਬ ਦਾ। ਬਾਕੀ ਗੱਡੀ ਚੱਲੀ ਹੋਈ ਹੋਈ ਆ, ਗੱਡੀ ਜਿਹੜੇ ਹਿਸਾਬ ਨਾਲ ਚੱਲੀ ਹੋਈ ਆ, ਚੰਗੀ ਤਰ੍ਹਾਂ ਬੰਦਿਆਂ ਨੇ ਵਜਾਈ ਹੋਈ ਆ, ਤਾਂ ਹੀ ਭੈਣ ਚੋਦੀ ਦੇ ਚੱਤੜ ਐਡੇ ਐਡੇ ਹੋਏ ਪਏ ਆ। ਕਦੇ ਇਹ ਬੰਦਿਆਂ ਨੂੰ ਦੇਣ ਲੱਗੀ ਜਾਂਦੀ ਆ, ਤੁਸੀਂ ਆਪ ਹੀ ਦੇਖ ਲਓ ਇਹਦੀ ਵੀਡੀਓ, ਕਦੇ ਇਹ ਖੇਤ 'ਚ ਦੇਣ ਗਈ ਹੁੰਦੀ ਆ। ਚਾਚਾ ਇਹਨੂੰ ਵੀ ਕੱਢ ਦੋ ਚਾਰ ਗਾਲਾਂ, ਇਹ ਕਿਹੜੀ ਪ੍ਰਜਾਤੀ ਆ? ਇਸ ਭੈਣ ਦੀ ਲੌੜੀ ਨੇ ਬਹੁਤ ਗੰਦ ਪਾਇਆ ਹੋਇਆ। ਫੇਰ ਲੋਕ ਕਹਿੰਦੇ ਕੁੜੀਆਂ ਨੂੰ ਮਾੜਾ ਬੋਲਦੇ ਆ।
बात तो सही है।
ਤੇ ਉਹ ਪੁੱਛੇ ਕੋਈ ਟੈਲੈਂਟ ਹੈ? ਜਿੰਨੀਆਂ ਵੀਡੀਓ ਨੇ ਚੱਤੜ ਦੇ ਹੁਣ ਹੁੰਦੇ ਨੇ, ਭੈਣ ਚੋਦੀ ਨੇ ਗਾਂਡ ਬੱਠਲਾ ਕੇ ਕਰੀ ਪਈ ਆ ਇੰਨੀ ਮਰਾ ਮਰਾ ਕੇ, ਤੇ ਇਹਨੂੰ ਇਹ ਆਪਦਾ ਧੰਨ ਸਮਝੀ ਬੈਠੀ ਆ। ਇੱਕ ਆਹ ਦੇਖ ਲਓ, ਇਹ ਮੇਰੇ ਸਾਲੇ ਦੇ ਦੇਣ ਲਈ ਬਲੈਕ ਕਹੀ ਜਾਂਦੇ ਨੇ। ਤੇ ਇਹਨੂੰ ਦੱਸੇ ਕੋਈ ਵੀ ਮਸ਼ੀਨ ਰੁਕਦੀ ਰੁਕਦੀ ਵੀ 5-10 ਪਟੇ ਵੱਧ ਹੀ ਮਾਰ ਜਾਂਦੀ ਹੁੰਦੀ ਆ। ਆਏ ਆ ਵੱਡੇ ਬਲੈਕ ਕਰਨ ਵਾਲੇ। ਇਹਨੂੰ ਪੁੱਛੇ ਬਲੈਕ ਵਾਲੀ ਵੀਡੀਓ ਛੱਡ ਤੂੰ, ਐਡੀ ਵੀ ਕਿਹੜੀ ਮਜਬੂਰੀ ਸੀ ਤੇਰੀ ਜਿਹੜੀ ਤੈਨੂੰ ਵੀਡੀਓ ਬਣਾ ਕੇ ਦੱਸਣਾ ਪੈ ਰਿਹਾ ਵਾ ਲੋਕਾਂ ਨੂੰ? ਇਹੋ ਜਿਹੇ ਤਾਂ ਥਾਣੇ 'ਚ ਮੁੱਦੇ ਪਏ ਹੁੰਦੇ ਨੇ ਨਾ, ਮਿੰਨਤਾਂ ਕਰ ਦਿੰਦੇ, ਜਨਾਬ ਛੱਡ ਦੋ। ਪਟਾ ਛੱਡ, ਡੰਡਾ ਧੱਕਾ ਧੱਕੇ ਜਾਂਦੇ ਹੁੰਦੇ ਫਿਰ ਪੁਲਿਸ ਵਾਲੇ ਇਹੋ ਜਿਹਿਆਂ ਦੇ। ਇਹਨੂੰ ਨਾਲੇ ਕਹੇ ਜੇ ਮਜਬੂਰੀ ਵਿੱਚ ਤੈਨੂੰ ਦੇਣੀ ਪਈ ਵੇ ਨਾ, ਤੂੰ ਵੀ ਦੇ ਦਿਆ ਕਰ, ਕਿਹਦਾ ਡੰਡ ਸਰ ਦਿਆ ਕਰ। ਵੱਡੇ ਆਏ ਨੇ ਬਲੈਕ ਕਰਨ ਵਾਲੇ, ਵੇਚਣੀਆਂ ਮੇਰੇ ਸਾਲੇ ਨੇ ਟਰਾਮਾਡੋਲ ਤੇ ਫੀਲਿੰਗਾਂ ਸਮਾਨ ਵਾਲੀਆਂ। ਜਾ ਕੇ ਚੋਰੀ ਚੂਰੀ ਕਰਿਆ ਕਰ ਓਏ ਤੂੰ ਪਈ। ਤੁਸੀਂ ਐਟੀਟਿਊਡ ਦਾ ਦੇਖ ਲਓ ਇਹਨਾਂ ਦਾ ਵੀ ਇਹ ਬਲੈਕ ਕਰਨੇ ਆ। ਚਿੱਤੜਾਂ ਦੇ ਇਹਨਾਂ ਤੋਂ ਪਟੇ ਨਹੀਂ ਸਹੇ ਜਾਣੇ ਪੁਲਿਸ ਵਾਲਿਆਂ ਦੇ। ਫੇਰ ਇਹ ਕਹਿੰਦੇ ਵੀ ਪੁਲਿਸ ਵਾਲੇ ਕੁੱਟਦੇ ਵੱਧ ਨੇ। ਨਾਲੇ ਇਸ ਨੂੰ ਕਹੋ ਆ ਜਵਾਕ ਨੂੰ ਵੀ ਤੇਰੀ ਕੀ ਮਜਬੂਰੀ ਹੋਊ ਛੋਟੇ ਵੀਰ, ਘਰੋਂ ਜਾ ਕੇ ਪੈਸੇ ਪੂਸੇ ਮੰਗ ਤੇ ਕੁਰਕੁਰੇ ਖਾ ਤੇ ਆਰਾਮ ਕਰ। ਕਿਹੜੇ ਕੰਮਾਂ 'ਚ ਪੈ ਗਿਆ ਤੂੰ ਇਹ? ਨਾਲੇ ਇਹਨੂੰ ਦੱਸੋ, ਜੇ ਪੁਲਿਸ ਵਾਲੇ ਪਟੇ ਪੈ ਗਏ ਨਾ, ਇਹ ਮੇਰੇ ਸਾਲੇ ਦਾ ਟੱਟੀ ਵੀ ਵੱਟ ਤੇ ਕਰਿਆ ਕਰੂ, ਉੱਠਿਆ ਨਹੀਂ ਜਾਣਾ ਇਹ ਤੋਂ ਮਹੀਨਾ। ਪਤਾ ਹੀ ਹੈ ਇਹਨੂੰ ਫਿਰ ਪੁਲਿਸ ਵਾਲੇ ਦੀ ਕਿਤਾਬੇ ਦਾ ਕੀ ਕੀ ਕਿਹੜਾ ਬੱਦੂ ਬੰਨਣਗੇ ਉਹ। ਅੱਛਾ ਇੱਕ ਗੱਲ ਦੱਸੀਂ, ਤੂੰ ਬਲੈਕ ਕਰਦਾ ਕੀ ਆ? ਕੁਰਕੁਰਿਆਂ ਦਾ ਪੈਕਟ ਜਾਂ ਚਿਪਸ ਦਾ ਪੈਕਟ? ਅਰੇ ਲੋਲੀਪੌਪ ਤੇ ਤੁਸੀਂ ਵੀਰੇ ਵੱਟੇ ਨੂੰ ਕਰ ਲੈਂਦੇ ਹੋ। ਆਹ ਦੇਖ ਲਓ ਵੱਡੇ ਵੈਲੀ, ਚਿੱਤੜਾਂ ਤੇ ਮਾਸ ਨਹੀਂ ਤੇ ਇਹਨਾਂ ਤੋਂ ਵੱਡਾ ਕੋਈ ਬਦਮਾਸ਼ ਨਹੀਂ। ਇਹਨਾਂ ਨੂੰ ਦੱਸੋ ਬਈ ਬਲੈਕ ਕਰਨ ਲਈ ਚਿੱਤੜਾਂ 'ਤੇ ਮਾਸ ਹੋਣਾ ਜ਼ਰੂਰੀ ਆ, ਨਹੀਂ ਤਾਂ ਡੰਡੇ ਸੇਕੇ ਨਹੀਂ ਜਾਣੇ ਤੁਹਾਤੋਂ। ਤੇ ਦੇਖ ਲਓ ਇਹਨਾਂ ਨੂੰ, ਇਹ ਜੇ ਰਾਤ ਨੂੰ ਪਿਸ਼ਾਬ ਕਰਨ ਲੱਗੇ ਵੀ ਕਹਿੰਦੇ ਹੁੰਦੇ, ਡੈਡੀ ਉੱਠੀਂ ਜਰਾ, ਵੀ ਡਰ ਲੱਗਦਾ ਬਾਥਰੂਮ ਜਾਣ ਤੋਂ। ਤੇ ਇਹ ਕਰਨਗੇ ਬਲੈਕ।
तुम्हें शर्म है कुछ? कुछ शर्म हया है? तुम्हें शर्म है?
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ, ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ।
ਮੂਵੀ ਵਾਲੇ ਭਾਈ ਨੇ ਚੱਕਰ ਤਾਂ ਖਾਣਾ ਹੀ ਸੀਗਾ, ਉਹਦੇ ਤੋਂ ਵਿਚਾਰੀ ਸੋਨੂ ਕੌਰ ਕੈਮਰੇ 'ਚ ਲੱਭ ਨਹੀਂ ਰਹੀ ਸੀ। ਉਹ ਤਾਂ ਫਿਲਟਰ ਲਾ ਲਾ ਥੱਕ ਗਿਆ ਉਹ, ਵੀਡੀਓ ਤੇ ਲਾਈਟਾਂ ਲਾ ਲਾ, ਇਹਨੇ ਵਿੱਚ ਲੱਭਦੀ ਕੋਈ ਨਹੀਂ ਸੀ। ਕੈਮਰਾਮੈਨ ਦੇ ਸੰਗ ਚ ਆਈ ਪਈ ਸੀ ਵੀ ਇਹ ਗਈ ਕਿੱਥੇ।
गजब बेइज्जती है।
ਬਾਕੀ ਸੋਨੂ ਕੌਰ ਦੇ ਜਿਹਨੇ ਲਹਿੰਗੇ ਤੇ ਸ਼ਰਾਬ ਡੋਲਤੀ ਨਾ, ਸੋਨੂ ਨੇ ਦੰਦੀਆਂ ਵੱਢ ਵੱਢ ਹੀ ਖਾ ਜਾਣਾ ਉਹਨੂੰ। ਦੰਦ ਤਾਂ ਮੇਰੇ ਸਾਲੇ ਦੇ ਜੇਸੀਬੀ ਦੇ ਫੋੜੇ ਵਰਗੇ ਨੇ, ਇੱਕ ਫੁਰਕ ਚ ਹੀ ਨਾ ਪਿੱਟ ਬੁੱਲ ਵਾਂਗੂ ਲੌਕ ਹੀ ਲਾ ਲੈਣਾ ਇਹਨੇ।
ਇੱਕ ਨਾ ਹੋਰ ਗੱਲ ਹੈ, ਇੱਕ ਲੇਡੀ ਹੈ ਕੋਈ, ਮੈਂ ਕਹਿੰਦੀ ਹਾਂ ਉਹ ਤਾਂ ਮੇਰੇ ਦਾਦੀ ਪੜਦਾਦੀ ਪੜਦਾਦੀਆਂ ਦੇ ਹਾਣ ਦੀ ਹੋਊਗੀ। ਅਮਨ ਕੌਰ ਕੋਈ ਜਨਾਨੀ ਹੈ, ਜਨਾਨੀ ਵੀ ਨਹੀਂ, ਜਨਾਨੀਆਂ ਵਿੱਚ ਵੀ ਨਹੀਂ ਕਹਿ ਸਕਦੀ। ਤੇ ਉਹ ਨਾ ਬੜਾ ਜ਼ੋਰ ਜਿਹਾ ਲਾ ਰਹੀ ਹੈ ਕੱਲ੍ਹ ਦੀ, ਹਨਾ, ਵੀ ਮੇਰਾ ਭੈਣ ਚੋ ਹੱਦ ਹੈ ਵੀ ਮੇਰਾ ਮੈਟਰ ਜਿਹੜਾ ਚੱਲ ਰਿਹਾ ਤੈਨੂੰ ਉਹ ਨਹੀਂ ਪਤਾ ਹੈਗਾ, ਤੈਨੂੰ ਕੰਟੈਂਟ ਮਿਲ ਗਿਆ। ਅੱਛਾ, ਫਿਰ ਮੇਰੇ ਰੋਲੇ ਦੇ ਵਿੱਚ ਤੁਸੀਂ ਹੋਰਾਂ ਨੂੰ ਭਰਾ ਬਣਾ ਲਿਆ।
ਥੱਲੇ ਤੇਰੀ ਗੱਲ ਮੰਨ ਲੈਂਦੇ ਆ ਵੀ ਉਹਨੂੰ ਤਾਂ ਜਨਾਨੀਆਂ 'ਚ ਨਹੀਂ ਗਿਣਦੀ, ਔਰ ਤੈਨੂੰ ਅਸੀਂ ਜਨਾਨੀਆਂ 'ਚ ਗਿਣੀਏ ਜਾਂ ਗਸਤੀਆਂ 'ਚ? ਲੱਛਣ ਤਾਂ ਤੇਰੇ ਗਸਤੀ ਵਾਲੇ ਹੀ ਨੇ, ਤਿੰਨ ਚਾਰ ਥਾਵਾਂ ਤੂੰ ਭੱਜ ਗਈ, ਅਜੇ ਤੂੰ ਆਪਦੇ ਆਪ ਨੂੰ ਕੁਆਰੀ ਦੱਸਦੀ ਆ, ਸਿਰੇ ਦੀ ਗਸਤੀ ਆ ਤੂੰ। ਤੈਨੂੰ ਵਿਆਹ ਕਰਾ ਕੇ ਵੀ ਤੈਨੂੰ ਸਵਾਦ ਨਹੀਂ ਆਇਆ ਅਜੇ ਤੱਕ। ਇਹ ਮੇਰੇ ਸਾਲੇ ਦੀ ਆਪਦੇ ਆਪ ਨੂੰ ਵੱਡੀ ਮੀਆਂ ਖਲੀਫਾ ਸਮਝਦੀ ਆ ਗਰੀਬਾਂ ਦੀ। ਇਹ ਭੈਣ ਚੋਦ 500 500 ਵਾਲੀ ਲੱਗਦੀ ਐ ਜੀਬੀ ਰੋਡ ਵਾਲੀ।
समझ रहे हो? समझ रहे हो आप? समझ रहे हो ना?
ਹਾਏ ਦਿਲ ਲੁੱਟ ਲੈਂਦੀਆਂ ਅੱਖਾਂ ਕਿਸੇ ਲੁਟੇਰੇ ਵਰਗੀਆਂ ਨੇ। ਹਾਏ ਤੂੰ ਨੀ ਪਰੀਆਂ ਵਰਗੀ, ਪਰੀਆਂ ਤੇਰੇ ਵਰਗੀਆਂ ਨੇ।
ਇਹ ਗੁੱਸਾ ਨਮਰਦਾ, ਇਹ ਵੀ ਮੇਰੇ ਸਾਲੇ ਦਾ ਜਨਾਨੀ ਦੀ ਕਮਾਈ ਖਾਣ ਲੱਗਿਆ ਹੋਇਆ, ਤੇ ਇਹਨੂੰ ਸ਼ਰਮ ਨਹੀਂ ਆਉਂਦੀ, ਇਹ ਆਪਦੀ ਤੀਵੀਂ ਨੂੰ ਦਿਖਾਈ ਜਾਂਦਾ।
बात तो सही है।
ਇਹ ਤੁਸੀਂ ਵੀਡੀਓ ਦੇਖੋ, ਕਦੇ ਆਪਦੀ ਤੀਵੀਂ ਦੇ ਚਿੱਤਰ ਦਿਖਾਈ ਜਾਊ ਇਹ, ਕਦੇ ਉਹਨੂੰ ਗੋਦੀ ਚੱਕ ਲੂ, ਭਾਈ ਤੂੰ ਚੰਗਾ ਲੱਗਦਾ ਤੇਰੀ ਉਮਰ ਦੇਖ, ਦਸਤਾਰ ਤੇਰੇ ਸਿਰ ਤੇ ਬੰਨ੍ਹੀ ਹੋਈ ਆ, ਇਹਨੂੰ ਥੋੜ੍ਹੀ ਬਹੁਤੀ ਇੱਜ਼ਤ ਨਹੀਂ ਹੈਗੀ। ਇਹ ਸਾਲਾ ਸਿਰੇ ਦਾ ਭੂਸਾ ਬੰਦਾ ਵਾ, ਫੇਰ ਕਹਿੰਦਾ ਲੋਕਾਂ ਨੂੰ ਕੱਢਦੇ ਗਾਲਾਂ।
ਗਾਲਾਂ ਇਹਨਾਂ ਨੂੰ ਪੈਣੀਆਂ ਹੁੰਦੀਆਂ ਭੈਣ ਚੋਦਾਂ ਨੂੰ।
ਮੈਂ ਹੋਰ ਇਹਨਾਂ ਨੂੰ ਹਾਰ ਪਾਇਆ ਕਰਨ ਇੱਜ਼ਤ ਵਾਲੇ ਲੱਛਣ ਤਾਂ ਤੁਸੀਂ ਜਾ ਕੇ ਦੇਖਿਓ ਇਹਦੇ ਅਕਾਊਂਟ ਤੇ, ਇਹ ਸਾਲਾ ਚੱਪਲ ਮੇਰੇ ਹੁਣ ਆਉਂਦਾ ਇਹ ਤੀਵੀਂ ਦਬਦੀ ਦੇ।
कैसे कैसे लोग रहते हैं यार यहाँ पर।
खत्म। Bye bye, tata, good bye, गया।
ਆਹ ਦੇਖ ਲਓ 500 ਕਰੋੜ ਵਾਲੀ ਦੇ ਲੱਛਣ। ਲੱਗਦੀ ਹੈ 500 ਕਰੋੜ ਵਾਲੀ ਐ ਜੀ। ਚੰਡੀਗੜ੍ਹ ਤੋਂ 10,000 ਨੂੰ ਮਿਲ ਜਾਂਦੀਆਂ ਨੇ। ਇਹਨੂੰ ਚਾਹੀਦਾ 500 ਕਰੋੜ ਵਾਲਾ ਤੇ ਆਜਾ ਪੂਸਾ ਉਹ ਬੰਦਾ ਆਊਗਾ ਜਿਹੜਾ 500 ਕਰੋੜ ਹੁੰਦੇ ਹੋਏ ਤਿੰਨ ਚਾਰ ਨੂੰ ਵਿਆਹੂਗਾ। ਇਹ ਵੀ ਗਾਣਿਆਂ ਦੇ ਵਿੱਚ ਚੰਗੇ ਭਲੇ ਰੋਲ ਕਰਦੇ ਹੁੰਦੇ ਸੀ ਤੇ ਉੱਥੇ ਦਾ ਇਹ ਘੱਟ ਚੱਲੀ ਆ ਤੇ ਇੱਥੇ ਇਹਨੂੰ ਲੱਗਿਆ ਵੀ ਫੇਮਸ ਹੋਣ ਦੇ ਲਈ ਥੋੜੇ ਕੱਪੜੇ ਘਟਾਉਣੇ ਪੈਣੇ ਆ।
समझ रहे हो? समझ रहे हो आप? समझ रहे हो ना?
ਇਹ ਵੀ ਹੁਣ ਦਿਨੋਂ ਦਿਨ ਕੱਪੜੇ ਘਟਾਉਂਦੀ ਜਾਂਦੀ ਆ ਤੇ ਫੇਮਸ ਹੋਣ ਦੇ ਲਈ ਪਤਾ ਨਹੀਂ ਲੋਕ ਕੀ ਕੁਛ ਕਰਨਗੇ ਇਹ।
बात तो सही है।
ਯਾਰ, ਜਿਹਨੇ ਵਿਆਹ ਕਰਾਉਣਾ ਉਹਨੇ ਤਾਂ ਨਜ਼ਾਰੇ ਬਾਅਦ ਚ ਲੈਣੇ ਆ, ਪਹਿਲਾਂ ਤਾਂ ਨਜ਼ਾਰੇ ਪ੍ਰੋਡਿਊਸਰ ਐਕਟਰ ਲੈ ਜਾਂਦੇ ਨੇ।
क्या? क्या बात कर रहे हैं?
ਪ੍ਰੋਡਿਊਸਰ ਐਵੇਂ ਥੋੜੀ ਹਰੇਕ ਨੂੰ ਐਕਟਰ ਬਣਾ ਦਿੰਦਾ ਜਾਂ ਸਟਾਰ ਬਣਾ ਦਿੰਦੇ ਨੇ। ਸਭ ਤੋਂ ਪਹਿਲਾਂ ਤਾਂ ਘੋੜੇ ਬਣਾਉਂਦੇ ਨੇ ਰਾਤਾਂ ਨੂੰ। ਇੰਨੀਆਂ ਵੀਡੀਓ ਇਹਨਾਂ ਦੀਆਂ ਵਾਇਰਲ ਹੁੰਦੀਆਂ ਨੇ ਵੀ ਪ੍ਰੋਡਿਊਸਰ ਸਾਡੇ ਨਾਲ ਧੱਕਾ ਕਰਦੇ ਨੇ। ਪ੍ਰੋਡਿਊਸਰ ਬੁੱਧੂ ਥੋੜੀ ਆ ਜਿਹੜੇ ਇੰਨੇ ਪੈਸੇ ਲਾ ਕੇ ਇਹਨਾਂ ਨੂੰ ਗਾਣਿਆਂ ਦੇ ਵਿੱਚ ਲੈਂਦੇ ਨੇ। ਤੁਹਾਨੂੰ ਪਤਾ ਹੀ ਹੈ ਇੰਡਸਟਰੀ ਚੰਗੀ ਨਹੀਂ ਹੈਗੀ, ਸਭ ਵਿਆਹੁੰਦੇ ਨੇ, ਫਿਰ ਜਾ ਕੇ ਕਿਤੇ ਫੇਮਸ ਕਰਦੇ ਆ ਇਹਨਾਂ ਨੂੰ।
ਖਤਮ। Bye bye, tata, good bye, ਗਿਆ।